ਨਮਸਕਾਰ, ਤੁਸੀਂ ਦੇਖ ਰਹੇ ਹੋ ਬਿਲ ਟੀਵੀ ਤੇ ਮੈਂ ਤੁਹਾਡੇ ਨਾਲ Naveen Kumar. ਅਸੀਂ ਇਸ ਟਾਈਮ ਮੌਜੂਦ ਹਾਂ ਫਗਵਾੜਾ ਦੇ ਭਗਵਾਨ ਸ਼੍ਰੀ ਵਿਸ਼ਵਕਰਮਾ ਮੰਦਿਰ ਦੇ ਵਿੱਚ, ਜਿੱਥੇ ਕਿ ਕੱਲ ਪੂਜਨ ਸਮਾਰੋਹ ਹੋਏਗਾ ਔਰ ਮੇਲਾ ਲੱਗੇਗਾ ਔਰ ਅੱਜ ਦੀਵਾਲੀ ਦਾ ਤਿਉਹਾਰ ਮਨਾਇਆ ਜਾ ਰਿਹਾ ਔਰ ਉਸ ਤੋਂ ਬਾਅਦ ਕੱਲ੍ਹ ਨੂੰ ਜਾਣੀ ਕਿ ਵਿਸ਼ਵਕਰਮਾ ਦੀ ਪੂਜਾ ਹੋਏਗੀ ਭਗਵਾਨ ਵਿਸ਼ਵਕਰਮਾ ਦੀ ਔਰ ਉਸ ਦੇ ਲਈ ਤਿਆਰੀਆਂ ਫਗਵਾੜਾ ਦੇ ਵਿੱਚ ਮੁਕੰਮਲ ਨੇ। ਔਰ ਜਿੱਥੇ ਤੱਕ ਵੀ ਇਹ ਸਾਡੀ ਵੀਡੀਓ ਜਾਏਗੀ, ਸ਼ਾਇਦ ਕਿਸੇ ਨੂੰ ਇਹ ਦੱਸਣ ਦੀ ਜ਼ਰੂਰਤ ਨਹੀਂ ਹੈ ਕਿ ਫਗਵਾੜਾ ਦੇ ਵਿੱਚ ਨਾਰਥ ਇੰਡੀਆ ਦਾ ਸਭ ਤੋਂ ਵੱਡਾ ਭਗਵਾਨ ਵਿਸ਼ਵਕਰਮਾ ਦਾ ਮੰਦਿਰ ਹੈ ਔਰ ਇੱਥੇ ਦੂਰ ਦਰਾਡੇ ਤੋਂ ਲੋਕ ਜਿਹੜੇ ਨੇ ਸਵੇਰ ਤੋਂ ਹੀ, ਈਵਨ ਕਿ ਅੱਜ ਰਾਤ ਤੋਂ ਹੀ ਲੋਕਾਂ ਦੀਆਂ ਲਾਈਨਾਂ ਜਿਹੜੀਆਂ ਇੱਥੇ ਬਾਹਰ ਲੱਗਣੀਆਂ ਸ਼ੁਰੂ ਹੋ ਜਾਣਗੀਆਂ, ਕਿਉਂਕਿ ਸਵੇਰ ਨੂੰ ਉਹਨਾਂ ਨੇ ਇੱਥੇ ਦਰਬਾਰ ਦੇ ਵਿੱਚ ਨਤਮਸਤਕ ਹੋਣਾ ਹੈ। ਪੂਰਾ ਪ੍ਰਬੰਧ ਕੀ ਕੀਤਾ ਹੋਇਆ, ਕਿਸ ਤਰੀਕੇ ਦੇ ਨਾਲ ਤੁਸੀਂ ਆ ਕੇ ਮੱਥਾ ਟੇਕ ਸਕਦੇ ਹੋ, ਕੀ ਕੀ ਤਿਆਰੀਆਂ ਨੇ, ਸਾਡੇ ਨਾਲ ਪੂਰੀ ਕਮੇਟੀ ਮੌਜੂਦ ਹੈ ਔਰ ਪ੍ਰਧਾਨ ਜੀ ਪ੍ਰਦੀਪ ਧੀਮਾਨ ਜੀ ਨਾਲ ਨੇ। ਸਰ, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਦੀਵਾਲੀ ਦੀਆਂ ਵੀ ਔਰ ਵਿਸ਼ਵਕਰਮਾ ਡੇ ਦੀਆਂ।
ਬੋਲ ਵਿਸ਼ਵਕਰਮਾ ਭਗਵਾਨ ਮਹਾਰਾਜ ਕੀ ਜੈ। ਬਿਲ ਟੀਵੀ ਨੂੰ ਬਹੁਤ-ਬਹੁਤ ਮੁਬਾਰਕਾਂ ਸਾਡੇ ਵੱਲੋਂ ਜੀ, ਕਿਉਂਕਿ ਅੱਜ ਦੀਵਾਲੀ ਦਾ ਤਿਉਹਾਰ ਹੈ, ਬੰਦੀ ਛੋੜ ਦਿਵਸ ਹੈ ਔਰ ਨਾਲ ਦੀ ਨਾਲ ਭਗਵਾਨ ਵਿਸ਼ਵਕਰਮਾ ਜੀ ਦਾ ਸ਼੍ਰੀ ਵਿਸ਼ਵਕਰਮਾ ਧੀਮਾਨ ਸਭਾ ਫਗਵਾੜਾ ਵੱਲੋਂ ਸ਼੍ਰੋਮਣੀ ਸ਼੍ਰੀ ਵਿਸ਼ਵਕਰਮਾ ਮੰਦਰ ਵਿਖੇ 115ਵਾਂ ਇਹ ਜਿਹੜਾ ਪੂਜਾ ਮਹੋਤਸਵ ਸੈਲੀਬ੍ਰੇਟ ਕੀਤਾ ਜਾ ਰਿਹਾ। ਮੈਂ ਆਪਣੀ ਸਾਰੀ ਟੀਮ ਦਾ ਹੀ ਬਹੁਤ ਜ਼ਿਆਦਾ ਸ਼ੁਕਰਾਨਾ ਵੀ ਅਦਾ ਕਰਦਾ ਹਾਂ ਕਿ ਏਡੀ ਵੱਡੀ ਮਤਲਬ ਪ੍ਰਪੋਜ਼ਲ ਹੈ, ਇੰਨਾ ਵੱਡਾ ਪ੍ਰੋਗਰਾਮ ਹੁੰਦਾ, ਪਰ ਸਾਰਿਆਂ ਨੇ ਦਿਨ ਰਾਤ ਇੱਕ ਕੀਤੀ ਹੈ। ਦੇਸੋਂ ਪ੍ਰਦੇਸੋਂ ਆ ਕੇ ਸਾਡੇ ਜਿਹੜੇ ਮੈਂਬਰਸ ਹੈਗੇ ਨੇ ਉਹ ਸੇਵਾ ਦੇ ਵਿੱਚ ਲੱਗੇ ਹੋਏ ਨੇ। ਔਰ ਕੱਲ੍ਹ ਦਾ ਜਿਹੜਾ ਇਹ ਪ੍ਰੋਗਰਾਮ ਹੈਗਾ ਆ, ਇਹ ਵਰਲਡ ਵਾਈਡ ਜਿਹੜਾ ਆ ਦੇਖਿਆ ਜਾਊਗਾ, ਕਿਉਂਕਿ ਲਾਈਵ ਟੀਵੀ ਤੇ ਇਹਨੂੰ ਚੈਨਲਾਈਜ਼ ਕੀਤਾ ਗਿਆ ਹੈ। ਔਰ ਮੈਂ ਸਾਰੇ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਕੱਲ੍ਹ ਨੂੰ ਇੱਥੇ ਪੁੱਜਣਾ ਹੈ, ਕਿਉਂਕਿ ਭਗਵਾਨ ਵਿਸ਼ਵਕਰਮਾ ਜੀ ਜਿਨ੍ਹਾਂ ਨੇ ਸਾਨੂੰ ਟੂਲ ਦਿੱਤੇ, ਔਜ਼ਾਰ ਦਿੱਤੇ ਆ, ਜਿਨ੍ਹਾਂ ਨੇ ਸਾਨੂੰ ਇੰਟੈਲੀਜੈਂਸ ਦਿੱਤੀ ਆ, ਟੈਕਨੋਲੋਜੀ ਦਿੱਤੀ ਹੈਗੀ ਆ, ਔਰ ਇਹ ਨਵੀਂ ਦੁਨੀਆ ਦੀ ਜੇ ਸਿਰਜਣਾ ਕੀਤੀ ਆ ਤਾਂ ਭਗਵਾਨ ਵਿਸ਼ਵਕਰਮਾ ਜੀ ਦੇ ਔਜ਼ਾਰਾਂ ਤੋਂ ਬਿਨਾਂ, ਟੈਕਨੋਲੋਜੀ ਤੋਂ ਬਿਨਾਂ ਕਦੇ ਪੋਸੀਬਲ ਨਹੀਂ ਹੋ ਸਕਦੀ ਸੀ। ਔਰ ਇਹ ਉਹਨਾਂ ਦੀ ਟੈਕਨੋਲੋਜੀ ਦਾ ਹੀ ਇਹ ਨਤੀਜਾ ਹੈ ਕਿ ਇਸ ਵੇਲੇ ਇਨਸਾਨ ਜਿਹੜਾ ਆ ਪੁਲਾੜ ਦੇ ਵਿੱਚ ਮਾਰਾਂ ਮਾਰ ਰਿਹਾ ਹੈ ਔਰ ਗਗਨਚੁੰਬੀ ਇਮਾਰਤਾਂ ਜਿਹੜੀਆਂ ਆ ਉਹ ਬਣ ਚੁੱਕੀਆਂ ਨੇ। ਸਮੁੰਦਰਾਂ ਦੀਆਂ ਛਾਤੀਆਂ ਚੀਰ ਚੀਰ ਕੇ ਰੇਲ ਗੱਡੀਆਂ ਦੇਖੋ, ਫਰਾਂਸ ਤੋਂ ਲੈ ਕੇ ਲੰਡਨ ਤੱਕ ਤੁਸੀਂ ਦੇਖੋ ਲਾਈਨ ਚਲਾਈ ਗਈ ਹੈ। ਔਰ ਕਿੰਨੇ ਹੋਰ ਵੀ ਜਿੱਥੇ ਵੀ ਦੇਖਦੇ ਆ ਐਡੀ ਵੱਡੀ ਟੈਕਨੋਲੋਜੀ ਔਰ ਭਗਵਾਨ ਵਿਸ਼ਵਕਰਮਾ ਜੀ ਦੀ ਹੀ ਦੇਣ ਹੈ। ਬ੍ਰਿਟਿਸ਼ ਪਾਰਲੀਮੈਂਟ ਲੰਡਨ ਦੇ ਵਿੱਚ ਜਦੋਂ ਮੈਂ ਗਿਆ ਤਾਂ ਉੱਥੇ ਵੀ ਮੈਂ ਇਹੀ ਗੱਲ ਕੀਤੀ। ਉਹ ਜਦੋਂ ਮੈਨੂੰ ਪੁੱਛਣ ਲੱਗੇ ਵੀ ਵਿਸ਼ਵਕਰਮਾ ਰਿਲੀਜਨ ਕੀ ਆ, then I said ਕਿ ਤੁਸੀਂ ਕੀ ਕਰਦੇ ਹੋ? ਉਹ ਕਹਿੰਦਾ ਜੀ ਮੈਂ ਸਰਵਿਸ ਕਰਦਾ ਗੱਡੀਆਂ ਦੀ। ਤਾਂ ਮੈਂ ਕਿਹਾ ਤੂੰ ਵੀ ਜਿਹੜਾ ਵਿਸ਼ਵਕਰਮਾ ਵੰਸ਼ੀ ਹੋ। ਕਹਿੰਦਾ ਕਿੱਦਾਂ? ਮੈਂ ਕਿਹਾ ਜਿਹੜੇ ਲੋਕ ਟੂਲ ਯੂਜ਼ ਕਰਦੇ ਆ, ਦੇ ਬਿਲੋਂਗ ਟੂ ਵਿਸ਼ਵਕਰਮਾ ਵੰਸ਼, ਚਾਹੇ ਉਹ ਦੁਨੀਆ ਦੇ ਕਿਸੇ ਵੀ ਕਾਸਟ ਵਿੱਚ ਆ, ਕਿਸੇ ਵੀ ਕਰੀਡ 'ਚ ਆ, ਕਿਸੇ ਵੀ ਨੇਸ਼ਨ ਦੇ ਵਿੱਚ ਆ, ਉਹ ਸਾਰੇ ਵਿਸ਼ਵਕਰਮਾ ਵੰਸ਼ੀ ਆ ਜਿਹੜੇ ਕਿ ਟੂਲਸ ਦੇ ਨਾਲ ਕਰਮਠ ਹੋ ਕੇ ਇਸ ਧਰਤੀ ਨੂੰ ਹੋਰ ਵੀ ਖੂਬਸੂਰਤ ਹੋਣ ਦੇ ਲਈ ਉਪਰਾਲੇ ਕਰਦੇ ਆ। ਸੋ ਮੈਂ ਸਾਰੀ ਸਾਧ ਸੰਗਤ ਜੀ ਨੂੰ ਬੇਨਤੀ ਕਰਦਾ ਕਿ ਇੱਥੇ ਕੱਲ੍ਹ ਨੂੰ ਪੁੱਜਣਾ ਹੈ। ਇਹ ਸ਼੍ਰੋਮਣੀ ਸ਼੍ਰੀ ਵਿਸ਼ਵਕਰਮਾ ਮੰਦਿਰ ਇੱਕ ਜਿੱਥੇ ਪੂਜਾ ਦਾ ਇੱਕ ਜਗ੍ਹਾ ਬਣੀ ਹੋਈ ਹੈ, ਉੱਥੇ ਨਾਲ ਦੀ ਨਾਲ ਹਸਪੀਟਲ ਵੀ ਇੱਥੇ ਬਹੁਤ ਵੱਡਾ ਬਣਿਆ, ਜਿਹੜਾ ਕਿ ਲੋਕ ਸੇਵਾ ਦੇ ਲਈ ਅਰਪਿਤ ਕੀਤਾ ਗਿਆ ਹੈ, ਜਿੱਥੇ 50 ਬੈੱਡ ਦਾ ਹਸਪੀਟਲ ਹੈ। ਹਰ ਤਰ੍ਹਾਂ ਦੀਆਂ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ ਹੈ, ਅੱਖਾਂ ਦੀਆਂ ਬਿਮਾਰੀਆਂ ਦਾ ਇਲਾਜ ਹੁੰਦਾ ਹੈ, ਜਿਹੜੀ ਵੀ ਕੋਈ ਬਿਮਾਰੀ ਆ ਉਹਦਾ ਇਲਾਜ ਇੱਥੇ ਹੋ ਜਾਂਦਾ ਹੈ। ਉਹ ਵੀ ਤੁਸੀਂ ਫਾਇਦਾ ਉਠਾ ਸਕਦੇ। ਕੱਲ੍ਹ ਨੂੰ ਇੱਥੇ ਬਲੱਡ ਡੋਨੇਸ਼ਨ ਕੈਂਪ ਵੀ ਲਗਾਇਆ ਜਾ ਰਿਹਾ ਹੈ। ਨਾਲ ਦੀ ਨਾਲ ਲੋਕਾਂ ਦੀ ਸੇਵਾ ਦੇ ਲਈ ਅਸੀਂ ਮੈਡੀਕਲ ਕੈਂਪ ਜਿਹੜਾ ਆ ਉਹ ਸਵੇਰ ਤੋਂ ਸ਼ਾਮ ਤੱਕ ਔਰ ਪਰਸੋਂ ਨੂੰ ਵੀ ਉਹ ਰਹੇਗਾ। ਇਹ ਟੋਟਲ ਜਿਹੜਾ ਲੱਖਾਂ ਦੀ ਤਾਦਾਦ ਦੇ ਵਿੱਚ ਜਦੋਂ ਇੱਥੇ ਜਨ ਸਮੂਹ ਆਉਂਦਾ ਹੈ, ਸੰਗਤ ਆਉਂਦੀ ਹੈ ਭਗਵਾਨ ਵਿਸ਼ਵਕਰਮਾ ਜੀ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਣ ਲਈ, ਪਰਪਸ ਇਹੀ ਹੁੰਦਾ ਹੈ ਕਿ ਜਿਸ ਦੇਵਤਾ ਨੇ ਸਾਨੂੰ ਐਡੀ ਵੱਡੀ ਟੈਕਨੋਲੋਜੀ ਦਿੱਤੀ ਹੈ, ਇੱਕ ਦਿਨ ਅਸੀਂ ਉਹਨਾਂ ਨੂੰ ਕਰਮੱਠ ਹੋ ਕੇ ਉਹਨਾਂ ਨੂੰ ਦੇਣਾ ਆ। ਉਦਣ ਨੂੰ ਸਭ ਜਗ੍ਹਾ ਤੇ ਟੂਲ ਜਿਹੜੇ ਆ ਰੈਸਟ ਤੇ ਹੁੰਦੇ ਆ, ਕਾਰਖਾਨੇ ਬੰਦ ਕੀਤੇ ਗਏ ਹੁੰਦੇ ਆ, ਹੋਰ ਵੀ ਜਿੱਥੇ ਜਿੱਥੇ ਔਜ਼ਾਰ ਯੂਜ਼ ਕਰਦੇ ਆ ਅਸੀਂ, ਉਹ ਸਾਰੇ ਜਗ੍ਹਾ ਤੇ ਮਤਲਬ ਉਹ ਬ੍ਰੇਕ ਲੱਗੀ ਹੁੰਦੀ ਹੈ। ਸੋ ਕੱਲ੍ਹ ਨੂੰ ਸਾਰਿਆਂ ਨੇ ਇੱਥੇ ਪਹੁੰਚਣਾ ਹੈ। ਲੰਗਰ ਦਾ ਬਹੁਤ ਵੱਡਾ ਇੰਤਜ਼ਾਮ ਕੀਤਾ ਪਿਆ, ਜਿੱਥੇ ਤਕਰੀਬਨ 1000 ਦੇ ਕਰੀਬ ਸਾਡੇ ਸੇਵਾਦਾਰ ਜਿਹੜੇ ਲੰਗਰ ਵਰਤਾਉਣ ਦੇ ਵਿੱਚ ਲੱਗੂਗੇ ਔਰ 500 ਦੇ ਲੰਗਰ ਬਣਾਉਣ ਦੇ ਵਿੱਚ ਲੱਗੇ ਆ। ਔਰ ਬਹੁਤ ਸਾਰੇ ਦੂਰ ਦੁਰਾਡੇ ਤੋਂ ਜਿਹੜਾ ਅਰੇਂਜਮੈਂਟ ਕੀਤਾ ਐਡਮਿਨ ਲੈਵਲ ਤੇ, ਪੁਲਿਸ ਪ੍ਰਸ਼ਾਸਨ ਨੇ ਬੜੀ ਮੁਸਤੈਦੀ ਦੇ ਨਾਲ ਪੂਰਾ ਅਰੇਂਜਮੈਂਟ ਕੀਤਾ ਤਾਂ ਕਿ ਕਿਤੇ ਵੀ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ। ਔਰ ਲਾਈਨਾਂ ਦੇ ਵਿੱਚ ਬਸ ਸਵੇਰ ਨੂੰ 2 ਵਜੇ ਤੋਂ ਹੀ ਲੋਕਾਂ ਨੇ ਲੱਗ ਜਾਣਾ ਜੀ, ਮਤਲਬ ਰਾਤ ਨੂੰ ਅੱਜ ਜਿਹੜੇ ਦੀਵਾਲੀ ਦੇ ਨਾਲ ਨਾਲ ਹੀ ਇੱਥੇ ਆਉਣਾ ਹੈ।
ਪ੍ਰਧਾਨ ਜੀ, ਦਰਸ਼ਨ ਕਦੋਂ ਤੋਂ, ਸਵੇਰ ਤੋਂ ਸ਼ੁਰੂ ਹੋ ਕੇ ਰਾਤ ਨੂੰ ਕਿੰਨੇ ਵਜੇ ਤੱਕ ਚੱਲਣਗੇ ਜਿਹੜੇ ਲੋਕ ਇਸ ਟਾਈਮ ਸੁਣ ਰਹੇ ਨੇ?
12 ਕੁ ਵਜੇ ਲਾਈਨਾਂ ਸ਼ੁਰੂ ਹੋ ਜਾਂਦੀਆਂ ਜੀ, ਔਰ ਉਸ ਵੇਲੇ ਭਗਵਾਨ ਦੇ ਇਸ਼ਨਾਨ ਤੋਂ ਬਾਅਦ ਉਹਨਾਂ ਨੂੰ ਦਰਸ਼ਨਾਂ ਦੇ ਲਈ ਦਰਵਾਜ਼ੇ ਖੋਲ੍ਹ ਦਿੱਤੇ ਜਾਂਦੇ ਆ। ਔਰ ਫਿਰ ਤਾਂ 2-2 3-3 ਕਿਲੋਮੀਟਰ ਦੀਆਂ ਲਾਈਨਾਂ ਜਿਹੜੀਆਂ ਲੱਗੀਆਂ ਹੁੰਦੀਆਂ ਆ, ਉਹ ਕੱਲ੍ਹ ਰਾਤ ਤੱਕ ਨੇ ਲੱਗੀਆਂ ਰਹਿਣੀਆਂ ਜੀ, ਕਿਉਂਕਿ 4-5 ਲੱਖ ਲੋਕ ਭਗਵਾਨ ਵਿਸ਼ਵਕਰਮਾ ਜੀ ਅੱਗੇ ਨਤਮਸਤਕ ਹੋਣ ਕੇ ਆ ਰਹੇ ਆ। ਔਰ ਅਸੀਂ ਸਾਰੇ ਹੀ ਇਹ ਬੇਨਤੀ ਕਰਦੇ ਹਾਂ ਕਿ ਸਾਰੀ ਸਮੂਹ ਸੰਗਤ ਇੱਥੇ ਪਹੁੰਚੋ, ਇਸ ਮੇਲੇ ਦੀ ਪੂਜਾ ਦੀ ਸ਼ੋਭਾ ਨੂੰ ਵਧਾਓ। ਜਿਹੜਾ ਦਰਸ਼ਨ ਦਾ ਪ੍ਰੋਗਰਾਮ ਆ ਉਹ ਚਾਹੇ ਸਵੇਰੇ 1-2 ਵਜੇ ਸ਼ੁਰੂ ਹੋ ਜਾਣਾ, ਪਰ ਬਕਾਇਦਾ ਤੌਰ ਤੇ ਭਗਵਾਨ ਵਿਸ਼ਵਕਰਮਾ ਜੀ ਦੇ ਵਿਸ਼ਵਕਰਮਾ ਪੁਰਾਣ ਜੀ ਦਾ ਪਾਠ ਦਾ ਭੋਗ ਜਿਹੜਾ ਆ ਉਹ ਤਕਰੀਬਨ 8 ਵਜੇ ਪੈਣਾ ਆ। ਉਸ ਤੋਂ ਬਾਅਦ ਹਵਨ ਯੱਗ ਜਿਹੜੇ ਆ ਉਹ ਕੀਤੇ ਜਾਣੇ ਆ। ਉਸ ਤੋਂ ਬਾਅਦ ਸਾਡੇ VIP ਪ੍ਰਾਹੁਣੇ ਜਿਨ੍ਹਾਂ ਨੇ ਮੁੱਖ ਅਤਿਥੀ ਦੇ ਰੂਪ ਚ ਆਉਣਾ ਆ, ਉਹ ਸਾਡੇ ਮੈਡਮ ਮਨਪ੍ਰੀਤ ਕੌਰ ਭੋਗਲ ਜੀ, ਜਿਹੜੇ ਕਿ ਕੌਂਸਲ ਦੇ ਰਾਮਗੜ੍ਹੀਆ ਐਜੂਕੇਸ਼ਨਲ ਕੌਂਸਲ ਦੇ ਚੇਅਰਪਰਸਨ ਨੇ, ਉਹਨਾਂ ਨੇ ਆਪਣੇ ਕਰ ਕਮਲਾਂ ਦੇ ਨਾਲ ਜਿਹੜਾ ਟੇਪ ਕਟਿੰਗ ਕਰਕੇ ਸਾਡਾ ਜਿਹੜਾ ਪ੍ਰੋਗਰਾਮ ਸ਼ੁਰੂ ਕਰਵਾਉਣਾ ਹੈ। ਝੰਡੇ ਦੀ ਰਸਮ ਜਿਹੜੀ ਹੈ ਸਰਦਾਰ ਮਹਿੰਦਰ ਸਿੰਘ ਜੀ ਕੈਨੇਡਾ ਤੋਂ ਤਸ਼ਰੀਫ ਲੈ ਕੇ ਆਏ ਨੇ, ਉਹਨਾਂ ਨੇ ਆਪਣੇ ਕਰ ਕਮਲਾਂ ਨਾਲ ਕਰਨੀ ਹੈ। ਔਰ ਰਿਸੈਪਸ਼ਨ ਕਮੇਟੀ ਦੇ ਚੇਅਰਮੈਨ ਸਰਦਾਰ ਮਨਜਿੰਦਰ ਸਿੰਘ ਜੀ ਸਾਡੇ ਸੀਰਾ ਜੀ ਸਾਡੇ ਮੈਂਬਰ ਨੇ, ਉਹਨਾਂ ਨੇ ਨਿਭਾਉਣੀ ਹੈ। ਸੋ ਇਹ ਪੂਰਾ ਦਿਨ ਪ੍ਰੋਗਰਾਮ ਚੱਲਣਾ ਹੈ, ਗੀਤ ਸੰਗੀਤ ਦਾ ਪ੍ਰੋਗਰਾਮ ਹੋਣਾ ਹੈ। ਦੂਰ ਦੁਰਾਡੇ ਤੋਂ ਬਹੁਤ ਸਾਰੇ ਕੀਰਤਨੀ ਜਥੇ ਆ ਰਹੇ ਨੇ, ਬਹੁਤ ਸਾਰੇ ਇੰਡਸਟਰੀਲਿਸਟ ਆ ਰਹੇ ਨੇ। ਅਸੀਂ ਸਾਰਿਆਂ ਦੇ ਵਿਚਾਰ ਸੁਣਨੇ ਨੇ, ਆਪਣੇ ਆਪ ਨਾਲ ਇੱਕ ਸਾਂਝ ਬਣਾਉਣੀ ਹੈ, ਕਿਵੇਂ ਅਸੀਂ ਤਰੱਕੀ ਕਰ ਸਕਦੇ ਹਾਂ, ਕਿਵੇਂ ਰਾਮਗੜੀਆ ਵੰਸ਼ਜ, ਜਿੰਨੇ ਵੀ ਸਾਡੇ ਵਿਸ਼ਵਕਰਮਾ ਵੰਸ਼ਜ ਆ, ਇਕੱਠੇ ਹੋ ਕੇ ਇੱਕਦਮ ਤਰੱਕੀ ਵੱਲ ਨੂੰ ਤੁਰ ਸਕਦੇ ਨੇ, ਇਹਦੇ ਤੇ ਵੀ ਵਿਚਾਰ ਵਟਾਂਦਰਾ ਕਰਨਾ, ਕਿਉਂਕਿ ਪੰਡਤ ਨੱਥੂ ਰਾਮ ਜੀ ਨੇ 1909 ਦੇ ਵਿੱਚ ਜਦੋਂ ਇਸ ਜਗ੍ਹਾ ਦਾ ਸ਼ਿਲਾਨਿਆਸ ਰੱਖਿਆ ਸੀ ਤਾਂ ਉਹਨਾਂ ਦੇ ਦਿਮਾਗ ਦੇ ਵਿੱਚ ਇੱਕ ਸੁਪਨਾ ਸੀ ਕਿ ਕਿਵੇਂ ਸਾਡੀ ਸਾਰੀ ਬਰਾਦਰੀ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਕਿਵੇਂ ਵਿਚਾਰ ਵਟਾਂਦਰਾ ਕਰਕੇ ਦੁਨੀਆ ਦੇ ਵਿੱਚ ਹੋਰ ਤਰੱਕੀਆਂ ਕਰ ਸਕਦੀ ਹੋਵੇ। ਉਹ ਜਿਹੜਾ ਸੁਪਨਾ ਆ, ਅਸੀਂ ਅੱਜ ਤੱਕ ਲੈ ਕੇ ਆ ਰਹੇ ਹਾਂ। ਔਰ 115 ਸਾਲਾਂ ਦੇ ਵਿੱਚ ਜਿੱਥੇ ਇੱਕ ਛੋਟਾ ਜਿਹਾ ਮੰਦਿਰ ਤਾਮੀਰ ਕੀਤਾ ਸੀਗਾ ਔਰ ਮੰਦਿਰ ਦੀ ਜਿਹੜੀ ਜ਼ਮੀਨ 3-4 ਏਕੜ ਦੀ ਜ਼ਮੀਨ ਸਾਨੂੰ ਮਹਾਰਾਜਾ ਕਪੂਰਥਲਾ ਨੇ ਡੋਨੇਸ਼ਨ ਦੇ ਤੌਰ ਤੇ ਦਿੱਤੀ ਸੀ। ਉਹ ਤੋਂ ਬਾਅਦ ਮੇਰਾ ਖਿਆਲ 11-12 ਏਕੜ ਦੀ ਜ਼ਮੀਨ ਹੋ ਗਈ, ਜਿੱਥੇ ਹੁਣ ਹਸਪੀਟਲ ਵੀ ਬਣ ਗਏ, ਕੰਪਿਊਟਰ ਇੰਸਟੀਚਿਊਟ ਵੀ ਬਣ ਗਿਆ, ਹੋਮਿਓਪੈਥੀ ਦੇ ਕੈਂਪ ਵੀ ਲਗਾਏ ਜਾਂਦੇ ਆ, ਹੋਰ ਵੀ ਬਹੁਤ ਸਾਰੀਆਂ ਜਨਤਾ ਦੀ ਸੇਵਾ ਦੇ ਲਈ ਸਕੀਮਾਂ ਜਿਹੜੀਆਂ ਇੱਥੇ ਚੱਲਦੀਆਂ ਪਈਆਂ ਆ। ਇਹ ਸਾਰਾ ਹੀ ਭਗਵਾਨ ਵਿਸ਼ਵਕਰਮਾ ਜੀ ਦੀ ਕਿਰਪਾ ਨਾਲ ਪੰਡਤ ਨੱਥੂ ਰਾਮ ਜੀ ਨੇ ਅੱਜ ਤੋਂ 115 ਸਾਲ ਪਹਿਲਾਂ ਜਿਹੜਾ ਸੁਪਨਾ ਲਿਆ ਸੀ, ਉਹਨੂੰ ਪੂਰਾ ਕਰਨ ਦੇ ਲਈ ਸਾਡੀ ਸਾਰੀ ਜਿਹੜੀ ਸ਼੍ਰੀ ਵਿਸ਼ਵਕਰਮਾ ਧੀਮਾਨ ਸਭਾ ਐਗਜ਼ੀਕਿਊਟਿਵ ਕਮੇਟੀ ਹੈ, ਉਹ ਜੀ ਜਾਨ ਦੇ ਨਾਲ ਮਿਹਨਤ ਕਰਦੀ ਪਈ ਹੈ ਤਾਂ ਕਿ ਲੋਕਾਂ ਦੀ ਸੇਵਾ ਵੀ ਹੋ ਸਕੇ, ਭਗਵਾਨ ਵਿਸ਼ਵਕਰਮਾ ਜੀ ਦੇ ਨਾਂ ਦਾ ਪ੍ਰਚਾਰ ਵੀ ਹੋ ਸਕੇ ਔਰ ਤਰੱਕੀ ਦੀ ਰਾਹ ਤੇ ਵੀ ਅਸੀਂ ਮਨੁੱਖਤਾ ਨੂੰ ਲੈ ਪਾਈਏ। ਮੈਂ ਇੱਕ ਵਾਰੀ ਫੇਰ ਬੇਨਤੀ ਕਰਦਾ ਕਿ ਸਾਰੇ ਹੀ ਕੱਲ੍ਹ ਨੂੰ ਇੱਥੇ ਹੁੰਮ ਹੁਮਾ ਕੇ ਪੁੱਜੋ ਅਤੇ ਮੇਲੇ ਦੀ ਸ਼ੋਭਾ ਨੂੰ ਵਧਾਓ। ਭਗਵਾਨ ਵਿਸ਼ਵਕਰਮਾ ਜੀ ਦੇ ਅੱਗੇ ਨਤਮਸਤਕ ਹੋਵੋ, ਆਪਣੀਆਂ ਮਨ ਦੀਆਂ ਮੁਰਾਦਾਂ ਸਾਰੀਆਂ ਪੂਰੀਆਂ ਕਰੋ। ਬੋਲ ਵਿਸ਼ਵਕਰਮਾ ਭਗਵਾਨ ਮਹਾਰਾਜ ਕੀ ਜੈ।